ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਆਪਣੇ ਪਿੰਡ ਕੋਟ ਭਾਈ ਗੁਰੂ ਘਰ ਦੇ ਵਿੱਚੋਂ ਅਰਦਾਸ ਬੇਨਤੀ ਕਰਕੇ ਜੀ ਸਾਈਕਲ 'ਤੇ ਯਾਤਰਾ ਆਰੰਭ ਕੀਤੀ ਸੀ ਗੁਰਦੁਆਰਾ ਸ਼੍ਰੀ ਪੱਥਰ ਸਾਹਿਬ ਲੇਹ ਲਦਾਖ ਦੀ ਜੀ। ਬਾਬਾ ਨਾਨਕ ਜੀ ਨੇ ਕਿਰਪਾ ਕੀਤੀ, ਖੁੱਲ੍ਹੇ ਦਰਸ਼ਨ ਦੀਦਾਰੇ ਕੀਤੇ। ਉੱਥੋਂ ਯਾਤਰਾ ਕਰਦਾ ਹੋਇਆ ਜੀ ਫਰੀਦਕੋਟ ਬਾਬਾ ਫਰੀਦ ਜੀ ਦਾ ਸਥਾਨ, ਗੁਰਦੁਆਰਾ ਗੋਦੜੀ ਟਿੱਲਾ ਬਾਬਾ ਫਰੀਦ ਸਾਹਿਬ, ਇੱਥੇ ਰਾਤ ਵਿਸ਼ਰਾਮ ਕੀਤਾ ਜੀ। ਇੱਥੋਂ ਹੁਣ ਚਾਲੇ ਪਾਉਣ ਲੱਗੇ ਹਾਂ ਜੀ ਕੋਟਕਪੂਰਾ, ਸ਼੍ਰੀ ਮੁਕਤਸਰ ਸਾਹਿਬ ਤੇ ਇਸ ਤੋਂ ਅੱਗੇ ਪਿੰਡ ਕੋਟ ਭਾਈ ਗੁਰੂ ਘਰ ਦੇ ਵਿੱਚੋਂ ਜੋ ਅਰਦਾਸ ਬੇਨਤੀ ਹੋਈ ਸੀਗੀ, ਉੱਥੇ ਪਹੁੰਚ ਕੇ ਯਾਤਰਾ ਦੀ ਸਮਾਪਤੀ ਕਰਾਂਗੇ ਜੀ। ਜੋ ਰਸਤੇ ਵਿੱਚ ਸੰਗਤਾਂ ਦਾ ਪਿਆਰ ਸਤਿਕਾਰ ਮਿਲਿਆ ਜੀ, ਬਾਬਾ ਨਾਨਕ ਜੀ ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਜੀ। ਤੇ ਹੁਣ ਫਰੀਦਕੋਟ ਤੋਂ ਚਾਲੇ ਪਾ ਰਹੇ ਹਾਂ ਜੀ। ਬਾਬਾ ਨਾਨਕ ਦੀ ਕਿਰਪਾ ਦੇ ਨਾਲ ਸਾਰਾ ਕੁਛ ਇਹ ਟੂਰ ਹੋ ਰਿਹਾ ਜੀ, ਇਹ ਯਾਤਰਾ ਹੋ ਰਹੀ ਹੈਗੀ। ਜੋ ਵੀਰ ਭੈਣ ਯਾਤਰਾ ਕਰਦੇ ਹਨ, ਉਹਨਾਂ ਤੇ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।